ਗਈ ਅੱਗ ਓਏ, ਗਈ ਅੱਗ, ਉਹ ਅੱਗ ਗਈ, ਅੱਗ ਗਈ, ਉਹ ਅੱਗ ਉਹਦੇ ਘਰੇ ਗਈ, ਉਹ ਅੱਗ ਉਹਦੇ।
ਆਹ ਦੇਖੋ ਅੱਗ ਕਿਵੇਂ ਲੱਗ ਰਹੀ।
ਉਹ ਅੱਗ ਉਹਦੇ ਬਾਈ ਦੇ ਘਰੇ ਗਈ, ਡੰਗਰਾਂ ਦੇ ਘਰੇ ਗਈ।
ਦੇਖੋ।
ਲੱਗ ਗਈ ਬਈ, ਲੱਗ ਗਈ, ਲੱਗ ਗਈ, ਲੱਗੀ, ਉਹ ਲੱਗ ਗਈ, ਘਰੇ ਲੱਗ ਗਈ ਤੇ ਅੱਗ ਤੇ। ਆ ਜਾ ਚੱਲੀ, ਆ ਜਾ ਭੱਜ, ਆ ਜਾ।
ਆਇਆ ਇੱਧਰ ਆਇਆ।
ਉਹ ਘਰੇ ਅੱਗ ਬਾਗੀ।
ਕੋਈ ਗੱਲ ਨਹੀਂ।